ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ। ਆਪਾਂ ਲੱਗੇ ਹਾਂ ਜੀ ਅਚਾਰ ਪਾਉਣ ਗ਼ਲਗਲ, ਮਿਰਚ, ਅਦਰਕ ਤੇ ਔਲਿਆਂ ਦਾ। ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦਾ ਸਾਡਾ ਅਚਾਰ ਪਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ। ਹਾਂਜੀ, ਗਲਗਲਾਂ ਦੇਖੋ ਆਪਾਂ ਲਈਆਂ ਵਾ ਕੱਟ ਤੇ ਇੱਧਰ ਹਰੀਆਂ ਮਿਰਚਾਂ ਦੇ ਵਿੱਚ ਆਪਾਂ ਕੱਟ ਪਾ ਲਿਆ ਤੇ ਉਬਾਲ ਲਏ ਔਲੇ। ਆਪਾਂ ਲਏ ਉਬਾਲ ਆ, ਦੇਖੋ ਪੋਲੇ ਪੈ ਗਏ ਆ। ਅਦਰਕ ਨੂੰ ਆਪਾਂ ਲਿਆ ਵਾ ਕੱਟ। ਹੁਣ ਇਹਦਾ ਆਪਾਂ ਪਾਵਾਂਗੇ ਅਚਾਰ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ ਜੀ। ਆਪਾਂ ਬਣਾਵਾਂਗੇ ਉਬਾਲ ਕੇ। ਪਾਣੀ ਆਪਾਂ ਗਰਮ ਧਰਤਾ ਵਾ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਔਲੇ। ਔਲਿਆਂ ਨੂੰ ਆਪਾਂ ਜੀ ਉਬਾਲਾਂਗੇ, ਤੁਹਾਨੂੰ ਦੱਸਾਂਗੇ। ਜਿੰਨਾ ਚਿਰ ਇਹਦੇ ਵਿੱਚ ਜੀ ਤਰੇੜਾਂ ਨਹੀਂ ਨਾ ਆਉਂਦੀਆਂ, ਓਨਾ ਟਾਈਮ ਇਹਨਾਂ ਨੂੰ ਆਪਾਂ ਉਬਾਲਾਂਗੇ। ਅਚਾਰ ਨੂੰ ਆਪਾਂ ਲਵਾਉਣੀ ਹੈ ਜੀ ਧੁੱਪ ਅੱਧਾ ਘੰਟਾ। ਅਚਾਰ ਨੂੰ ਧੁੱਪ ਲਵਾ ਕੇ ਫਿਰ ਆਪਾਂ ਅਚਾਰ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਅਚਾਰ ਕਿੱਦਾਂ ਪਾਈਦਾ। ਨਿੰਬੂ, ਗ਼ਲਗਲ, ਅਦਰਕ ਤੇ ਔਲਿਆਂ ਨੂੰ ਧੁੱਪ ਲਵਾਉਣੀ ਆਪਾਂ। ਹੁਣ ਆਪਾਂ ਪਾਉਣ ਲੱਗੇ ਹਾਂ ਜੀ ਗਲਗਲਾਂ ਦੇ ਤੇ ਮਿਰਚਾਂ ਦਾ ਅਚਾਰ। ਆਪਾਂ ਗਲਗਲਾਂ ਸੁਕਾ ਲਈਆਂ ਸੀ ਧੁੱਪ ਵਿੱਚ। ਆ ਆਪਣੇ ਆਂਵਲੇ ਆ, ਅਦਰਕ ਤੇ ਆ ਹਰੀਆਂ ਮਿਰਚਾਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਵਿੱਚ ਮਸਾਲਾ ਪਾਉਂਦੇ ਆ। ਇਹ ਆਪਾਂ ਪਾਇਆ ਜੀ ਵਿੱਚ ਨਮਕ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਹਲਦੀ ਐਡ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲਾਲ ਮਿਰਚ। ਇਹ ਲਾਲ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਜੀ ਚੰਗੀ ਤਰ੍ਹਾਂ ਕਰਾਂਗੇ ਮਿਕਸ।
ਹਲਦੀ ਪਾਉਣੀ ਹੋਰ ਥੋੜ੍ਹੀ ਕਿ ਰਹਿਣ ਦੇਈਏ?
ਥੋੜ੍ਹੀ ਜਿਹੀ ਪਾ ਲਓ ਹਲਦੀ ਹੋਰ। ਚਲੋ।
ਜੇ ਤੁਸੀਂ ਜਵੈਣ ਪਾਉਣੀ ਆ ਜੀ ਵਿੱਚ, ਜਵੈਣ ਐਡ ਕਰ ਸਕਦੇ ਹੋ ਤੇ ਥੋੜ੍ਹਾ ਜਿਹਾ ਵਿੱਚ ਪਾ ਲਿਓ ਕਾਲਾ ਨਮਕ। ਹੁਣ ਇਹਨੂੰ ਜੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਵਾ। ਹੁਣ ਇਹਨੂੰ ਆਪਾਂ ਕਰ ਦਾਂਗੇ ਬੰਦ। ਕਿੰਨੇ ਦਿਨਾਂ ਬਾਅਦ ਤਿਆਰ ਹੋਣਾ?
3 ਦਿਨਾਂ 'ਚ ਹੋ ਜਾਂਦਾ।
3 ਦਿਨਾਂ 'ਚ ਇਹ ਹੋ ਜਾਣਾ ਜੀ ਤਿਆਰ। ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦੀ ਅਚਾਰ ਪਾਉਣ ਦਾ ਸਾਡਾ ਤਰੀਕਾ ਕਿੱਦਾਂ ਦਾ ਲੱਗਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।